ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ? ਜੱਸ ਨਾਮ ਤੇ ਆਪਣਾ ਐਡਰੈਸ ਬੋਲ।
ਹਾਂ ਵਧੀਆ ਬਾਈ ਵਿੰਦਰ। ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ।
ਇੱਧਰ ਸਲਾਤਪੁਰ ਰਹਿੰਦਾ, ਇੱਧਰ ਭਗਤਾ ਰਹਿੰਦਾ, ਰਾਮਪੁਰਾ ਵਿਚਾਲੇ ਜਾਣਾ ਆਪਣਾ ਪਿੰਡ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਜੀ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜਿਸੇ ਜਿਹੜੀ ਆਪਾਂ ਸਾਹਮਣੇ ਬੈਠ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ?
ਭਲੂਣੀ ਸੂਈ ਆ, ਹੁਣੀ ਸੂਈ ਆ, ਬਸ ਪੰਜ ਚਾਰ ਮਿੰਟ ਹੀ ਹੋਇਆ।
ਪਲੂਣ ਸੂਈ ਆ, ਹੁਣੀ ਸੂਈ ਆ ਬਾਈ, ਮਤਲਬ ਪੰਜ ਸੱਤ ਮਿੰਟ ਹੀ ਹੋਇਆ ਨਾ।
ਹੂੰ, ਪੰਜ ਸੱਤ ਮਿੰਟ ਹੀ ਹੋਇਆ ਬਸ।
ਹੂੰ, ਬੱਚਾ ਕੀ ਆ ਗਿਆ ਜੱਸੇ?
ਬੱਚਾ ਦਿੱਤਾ ਨੇ।
ਬੱਚਾ ਕਰਮ ਵਾਲੇ ਨੇ ਬੱਚੇ ਨੂੰ ਜਨਮ ਦਿੱਤਾ, ਬੱਚੇ ਚੰਗੇ ਪਾਉਂਦੀ ਆ ਫਿਰ।
ਬੱਚੇ ਚੰਗੇ ਪਾਉਂਦੀ ਆ, ਬਹੁਤ ਸੋਹਣਾ ਬੱਚਾ।
ਹੂੰ, ਕੱਦ ਬਾਈ ਬਹੁਤ ਚੰਗਾ ਗਾ।
ਕੱਦ ਫੁੱਲ ਆ, ਮੂੰਹੋਂ ਦੋਂਦੀ ਹੈਗੀ, ਚੌਗੀ ਮੰਨ ਲੈ ਜਿਹੜਾ ਦੋਂਦੀ ਮੰਨ ਲੈ, ਚੌਕ ਦੇ ਹਜੇ ਚੱਕੇ ਨਹੀਂ।
ਹੂੰ, ਵਜਣ ਵਾਲੀ ਫੁੱਲ ਆ। ਸਹੀ ਗੱਲ ਆ। ਮੂੰਹੋਂ ਬਾਈ ਕਹਿੰਦਾ ਦੋ ਦੰਦ ਆ ਹਨਾ, ਭਾਵੇਂ ਚੌਗੀ ਮੰਨ ਲਓ ਭਾਵੇਂ ਦੁੱਗੀ ਮੰਨ ਲਓ, ਸੋਡੀ ਹਿੱਸਾ।
ਹਾਂ। ਹੂੰ,
ਥਣਾ ਦਾ ਸਾਈਜ਼ ਚੈੱਕ ਕਰਵਾਉਣਾ, ਲੈ ਕੁਆਲਿਟੀ ਚੈੱਕ ਕਰੋ, ਗੁਲਾਬੀ ਥਣਾ, ਲੇਵੇ ਦੀ ਸਫਾਈ ਬਾਈ ਚੈੱਕ ਕਰ ਸਕਦੇ ਹੋ, ਬੜੀ ਕਮਾਲ।
ਥਣ ਥੁਣ ਤਾਂ ਬੜਾ ਚੰਗਾ ਗਾ। ਬਾਕੀ ਊਂ ਕੁਛ ਕਹਿੰਦੀ ਬੜਾ ਲੇਵਾ ਬੜਾ ਸੋਹਣਾ ਯਾਰ।
ਜੈਸੇ ਇੱਕ ਗੱਲ ਹੋਰ ਆ ਯਾਰ ਕਮਾਲ ਦੀ ਹਨਾ, ਭਾਲ ਜਮਾ ਨਹੀਂ ਕਰੀ ਹਨਾ।
ਲੈ ਨਾ ਭਾਲ ਨਹੀਂ ਕਰੀ ਜਮੇ,
ਹੂੰ, ਕਮਾਲ ਕਮਾਲ ਦੀ ਗੱਲ ਆ ਬਾਈ, ਭਲ ਵਗੈਰਾ ਕਰਮ ਵਾਲੇ ਨੇ ਜਮਾ ਨਹੀਂ ਕਰੀ, ਜਿੱਡਾ ਲੇਵਾ ਹੈਗਾ ਓਡਾ ਹੀ ਆ ਨਹੀਂ, ਇਹ ਨਹੀਂ ਹੈਗਾ ਵੀ ਭਲ ਨਾਲ ਲੇਵਾ ਥੋੜਾ ਜਿਹਾ ਵੱਡਾ ਦਿਖਦਾ ਹੈਗਾ।
ਓਡਾ ਹੀ ਆ। ਹਾਂ ਨਾ,
ਤੇ ਥਣਾ ਦੀ ਕੁਆਲਿਟੀ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਸਾਈਜ਼ ਹੈਗਾ, ਥਣ ਵੀ ਬਹੁਤ ਚੰਗਾ ਆ ਗਿਆ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ ਹੈਗੇ, ਜਿੰਨਾ ਮਗਰ ਨੂੰ ਓਨਾ ਹੀ ਮੂਹਰ ਨੂੰ ਹਨਾ।
ਬਹੁਤ ਚੰਗਾ ਗਾ। ਲੇਵਾ ਲੂਵਾ ਬੜਾ ਸੋਹਣਾ ਯਾਰ, ਬੜਾ ਸੋਹਣਾ ਲੇਵਾ ਯਾਰ।
ਹੂੰ, ਤੋਰਾ ਤਾਰਾ ਬਾਈ ਚੈੱਕ ਕਰੋ, ਇੱਕ ਨੰਬਰ ਆ। ਬਾਕੀ ਬਰੀਕੀ ਅੰਗ ਆ ਗਿਆ ਥੋੜਾ ਜਿਹਾ, ਮੰਨ ਕੇ ਚਲੋ ਹੁਣੇ ਸੂਈ ਕਰਕੇ ਸੂਆ ਮੰਨਿਆ ਵਾ ਕਿਉਂਕਿ ਹਨਾ ਬਾਈ।
ਬਰੀਕੀ ਅੰਗ ਆ ਤੇ ਕਾਹ ਹਾਂ ਵੱਡੀ ਬਹੁਤ ਆ, ਹੁਣੀ ਸੂਈ ਆ ਫਿਰ ਜਦੋਂ ਯਾਰ ਉਹ ਹੋਇਆ।
ਹੂੰ, ਸਹੀ ਗੱਲ ਆ, ਕਿਉਂਕਿ ਟਾਈਮ ਲੱਗਦੀ ਆ ਦੋ ਚਾਰ ਦਿਨ ਤਾਂ ਪੁੜੇ ਚੱਕਣ ਨੂੰ। ਜੈਸੇ ਵੱਡੀ ਵਾਲੀ ਆ ਹਨਾ।
ਵੱਡੀ ਕੱਦ ਬਹੁਤ ਆ, ਫੁੱਲ ਕੱਦ ਆ।
ਹੂੰ, ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਦੁੱਧ ਦਾ ਐਸਟੀਮੇਟ ਮੇਰਾ ਵੀ ਅਠਾਰਾਂ ਉੱਨੀ ਕਿਲੋ ਦੁੱਧ ਦਊ ਬੱਚੀ ਆਰਾਮ ਨਾਲ, ਖੁੱਲਾ, ਗਰਮੀ ਨਹੀਂ ਮੰਨਣੀ ਬਾਕੀ।
ਠੀਕ ਹੈ ਬਾਈ, ਤੇ ਬਾਕੀ ਗਰਮੀ ਨਹੀਂ ਮੰਨਣੀ। ਹੂੰ, ਗਰਮੀ ਨਹੀਂ ਮੰਨਣੀ ਬਾਈ।
ਹੂੰ, ਨਾੜਾ ਨੂੜਾ ਫੁੱਲ ਆ ਗਈਆਂ।
ਤੇ ਨਾੜਾਂ ਨੂੜਾਂ ਹਵਾਨੇ ਤੇ ਆਪਾਂ ਚੈੱਕ ਕਰਵਾਉਣਾ, ਬਰੀਕੀ ਚ ਨਾੜਾਂ ਕਰਮ ਵਾਲੀ ਦੇ ਲੇਵੇ ਤੇ ਲੈ।
ਮਗਰ ਮੂਰਲਾ ਲੇਵਾ ਯਾਰ ਵੜ ਨੂੰ, ਮਗਰੋਂ ਲੇਵਾ ਬਹੁਤ ਸੋਹਣਾ ਹੈਗਾ।
ਹੂੰ, ਗੁਲਾਬੀ ਥਾਣਾ ਗਾ ਬੜਾ ਚੰਗਾ। ਤੇ ਜੇਰ ਵੀ ਮੈਂ ਕਹਿਣਾ ਬਸ ਲੜ ਚੱਲ ਹੀ ਪਿਆ ਹਨਾ, ਦਸ ਵੀਹ ਮਿੰਟ ਅੱਧਾ ਘੰਟਾ ਤੱਕ ਬਾਈ ਜੇਰ ਡਿੱਗ।
ਲੜ ਚੱਲ ਪਿਆ ਬਸ। ਹੂੰ, ਦਸ ਅੱਧੇ ਘੰਟੇ ਚ ਪੈ ਜੂਗੀ।
ਤੇ ਲੇਵਾ ਦੇਖੋ ਬਾਈ, ਲੈ ਥੱਲੇ ਤੋਂ ਲੈ ਕੇ ਤਹਾਂ ਤੱਕ ਪੂਰੀ ਫੀਟਿੰਗ ਵਾਲਾ ਲੇਵਾ ਆ ਗਿਆ।
ਬੜਾ ਸੋਹਣਾ ਲੇਵਾ ਯਾਰ, ਫੀਟਿੰਗ ਵਾਲਾ ਲੇਵਾ ਗਾ।
ਜੱਸਿਆ ਮੁੱਲ ਫਿਰ ਕੀ ਰਹੂ ਦੇਣ ਲੈਣ ਦਾ?
ਮੁੱਲ ਕੋਈ ਸੱਠ ਕਰਾ ਲਏ, ਕੋਈ ਪੈਂਹਠ ਕਰਾ ਲਏ, ਅਠਵੰਜਾ ਹਜ਼ਾਰ ਦੀ ਬੱਚੀ ਦੇਵਾਂਗੇ ਆਪਾਂ।
ਸੱਠ ਕਰਾ ਲਓ, ਪੈਂਹਠ ਕਰਾ ਲਓ, ਅਠਵੰਜਾ ਹਜ਼ਾਰ ਦੀ ਬਈ ਟੌਪ ਬਰੀਡ ਆ ਗਈ ਬੱਸੀ ਤੁਹਾਨੂੰ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਹਾਂ ਦੇਵਾਂਗੇ। ਹਾਂ
ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਸੀਗੇ ਤੇ ਮੁੱਲ ਬਾਈ ਦੇ ਹੁਣ ਵੀ ਜਮਾ ਜਾਇਜ਼ ਹੀ ਆ ਕਿ ਨਹੀਂ ਬਾਈ?
ਹਾਂ,
ਤੇ ਧਾਰਾਂ ਆਪਾਂ ਬਾਈ ਤੁਹਾਨੂੰ ਚੈੱਕ ਕਰਵਾਉਣੇ, ਬਾਈ ਮਾਰ ਦਿੰਦਾ।
ਠੰਡੀ ਠੰਡੀ ਬਹੁਤ ਆ ਯਾਰ।
ਕਿਆ ਬਾਤ ਆ ਯਾਰ ਹਨਾ, ਕੋਈ ਬੱਚਾ ਨਹੀਂ ਲਾਇਆ, ਮੰਨ ਕੇ ਚੱਲ ਨਿਆਣਾ ਵੀਰ ਨੇ ਪਾਤਾ ਤੇ ਕੋਈ ਚੱਕਰ ਹੀ ਨਹੀਂ ਕਰ ਮੰਨ ਲੈ।
ਇਹ ਬੱਚਾ ਮੈਂ ਕਿਹਾ ਚਵਾਈ ਬਾਹਲੀ ਚੰਗੀ ਆ, ਬਾਹਲੀ ਚੰਗੀ ਚਵਾਈ ਆ, ਪੂਰੀ ਪੋਲੀ ਆ ਫੁੱਲ।
ਜੈਸਾ ਚਵਾਈ ਵਾਲੀ ਚੰਗੀ ਆ ਯਾਰ ਹਨਾ। ਪੋਲੀ ਕਿਵੇਂ ਆ ਬਾਈ? ਠੀਕ ਆ, ਲੈ ਬਾਈ ਪਤਾ ਲੱਗਦਾ ਖੜਕਾ ਕਰਦੀ ਆ ਹਨਾ।
ਹਾਂ,
ਜੈਸੇ ਅਸਲ ਵਿੱਚ ਨਾ ਜੇ ਗੱਲ ਕਰੀਏ ਮੋਟੀ ਵਾਲੀ ਹੈ ਚਵਾਈ ਹੈ ਨਾ।
ਚਵਾਈ ਪੂਰੀ ਮੋਟੀ ਆ, ਮਸ਼ੀਨ ਲਾ ਲੇ ਅਗਲਾ, ਕੋਈ ਹੱਥੀਂ ਚਵਾਈ ਕਰ ਲੇ।
ਹੂੰ, ਕਿਆ ਉਹ ਵੀ ਕਮਾਲ ਦੀ ਆ, ਬਹੁਤ ਸੋਹਣਾ ਜਿਹਨੂੰ ਕਹਦੀਏ ਆਪਾਂ ਲੇਵਾ ਕਰਮ ਵਾਲੀ ਦਾ ਤਿਆਰ ਕਰਿਆ ਵਾ।
ਬਹੁਤ ਸੋਹਣਾ ਲੇਵਾ ਗਾ।
ਨਾੜਾਂ ਨੂੜਾਂ ਹਵਾਨੇ ਤੇ ਨਾ ਫੁੱਲ ਚੰਗੀਆਂ, ਮੁੱਲ ਵੀ ਬਾਈ ਨੇ ਉਹ ਜਿਹੀ ਰੱਖਦਾ ਬਾਈ।
ਫੁੱਲ ਆਈ ਆ। ਮੁੱਲ ਵੀ ਜਾਇਜ਼ ਆ ਯਾਰ।
ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਆ, ਕਿਉਂਕਿ ਹੂੰ ਮੁੱਲ ਕਰਾਉਣ ਨੂੰ ਭਾਵੇਂ ਪੈਂਹਠ ਕਰਾ ਲਓ, ਭਾਵੇਂ ਸੱਤਰ ਕਰਾ ਲਓ।
ਆ ਇਹਦਾ ਤਾਜੀ ਕਰਕੇ ਮੜਿਆ ਕਰਦੀ ਨਾ। ਜਿੰਨਾ ਮਰਜ਼ੀ ਕਰਾ ਲਓ।
ਹੂੰ, ਲੈ ਲੇਵਾ ਚੈੱਕ ਕਰੋ, ਥਣ ਚੈੱਕ ਕਰੋ, ਬੜਾ ਕਮਾਲ ਦਾ ਬੱਚਾ ਆ ਗਿਆ ਮਗਰ ਕਰਮ ਵਾਲੀ ਤੇ ਬਸ। ਜੇ ਕਿਸੇ ਵੀ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।